ਪੂਰਾ ਫੋਰਨ ਦੀ ਤਰਜ਼ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਜਾਣ ਦਾ ਰਸਤਾ। ਸੰਗਤੋ, ਮੈਂ ਆਇਆ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ, ਜੋ ਕਿ ਹਨ Chamkaur sahib ਵਿੱਚ।
ਸੁਣ ਵਡਭਾਗੀਆ।
ਸੰਗਤੋ, ਆਹ ਰੱਸੀ ਬੰਨ੍ਹੀ ਹੈ ਤੇ ਇਹਦੇ ਨਾਲ ਇੱਕ ਬੰਨ੍ਹੀ ਹੈ ਬਾਲਟੀ। ਸਾਹ ਜੀ, ਇਹ ਕਿੰਨੇ ਕੁ ਸਾਲ ਹੋ ਗਏ ਇਦਾਂ ਕੀਤੇ ਨੂੰ? ਸਾਹ ਚੜ੍ਹ ਗਿਆ। ਜੋੜੇ ਦਾ ਨੰਬਰ ਮਿਲਿਆ 13 ਬਾਬੇ ਨਾਨਕ ਦਾ। ਮੇਰੇ ਖਿਆਲ ਨਾਲ 84 ਪੌੜੀਆਂ ਨੇ। ਆਹ ਦੇਖ ਲਓ ਕਿੰਨੀ ਉੱਪਰੋਂ ਆਏ ਆਪਾਂ। ਇਹ 53 ਪੌੜੀਆਂ ਥੱਲੇ ਹੈ ਜੀ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਮੈਂ ਆਇਆ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ, ਜੋ ਕਿ ਹਨ Chamkaur sahib ਵਿੱਚ। ਤੁਹਾਨੂੰ ਸਾਰਾ ਇਤਿਹਾਸ ਦੱਸਾਂਗਾ ਅੰਦਰ ਜਾ ਕੇ, ਜੋ ਵੀ ਇੱਥੇ ਦਾ ਇਤਿਹਾਸ ਹੈ, ਜਿਹੜੀ ਚਮਕੌਰ ਦੀ ਗੜ੍ਹੀ ਦਾ ਯੁੱਧ ਹੋਇਆ ਸੀ, ਤੁਹਾਨੂੰ ਸਾਰਾ ਦੱਸਾਂਗਾ। ਫਿਲਹਾਲ ਤੁਸੀਂ ਨਜ਼ਾਰੇ ਲਓ ਜੀ ਸਾਰੀ ਮਾਰਕੀਟ ਦੇ। ਸੰਗਤੋ, ਮੈਂ ਅੱਜ ਆਇਆ Chamkaur sahib, ਜਿੱਥੇ ਚਮਕੌਰ ਦੀ ਗੜ੍ਹੀ ਦਾ ਯੁੱਧ ਹੋਇਆ ਸੀ, ਤੇ ਅੱਜ ਤੁਹਾਨੂੰ ਕਰਾਵਾਂਗਾ ਦਰਸ਼ਨ ਗੁਰਦੁਆਰਾ Chamkaur sahib ਦੇ। ਆਹ ਦੇਖੋ ਜੀ, ਸਟਾਰਟਿੰਗ ਦੇਖ ਲਓ ਕਿੰਨੀ ਵਧੀਆ, ਜਿਵੇਂ Amritsar 'ਚ ਦੁਕਾਨਾਂ ਬਣੀਆਂ ਹਨ, ਕੋ ਪੰਜਾਬੀ 'ਚ ਲਿਖਿਆ ਹਰ ਦੁਕਾਨ ਦੇ ਬਾਹਰ। ਇੱਕੋ ਸਾਈਜ਼ ਦੀਆਂ ਦੁਕਾਨਾਂ, ਇੱਕੋ ਡਿਜ਼ਾਈਨ ਦੀਆਂ। ਮੇਨ ਗੇਟ ਤੁਸੀਂ ਦੇਖ ਹੀ ਲਿਆ ਹੈ, ਮੇਨ ਰੋਡ ਤੋਂ ਮੇਨ ਗੇਟ ਸ਼ੁਰੂ ਹੋ ਜਾਂਦਾ ਹੈ। ਆਹ ਜ਼ਮੀਨ ਵੀ ਦੇਖੋ ਕਿੰਨੀ ਵਧੀਆ ਪੱਕੀ ਬਣਾਈ ਹੋਈ ਹੈ ਤੇ ਸੈਂਟਰ ਦੇ ਵਿੱਚ ਆ ਪਿੱਲਰ, ਪੇੜ, ਪੂਰਾ ਫੋਰਨ ਦੀ ਤਰਜ਼ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਜਾਣ ਦਾ ਰਸਤਾ। ਜਿਹੜੇ ਜਿਹੜੇ ਮੇਰੇ ਵੀਰ Amritsar ਹਰਮੰਦਰ ਸਾਹਿਬ ਗਏ ਹਨ, ਉਹਨਾਂ ਨੂੰ ਦੇਖਦਿਆਂ ਸਾਰ ਪਤਾ ਲੱਗ ਜਾਏਗਾ ਕਿ ਬਿਲਕੁਲ ਉਸੇ ਦੀ ਤਰਜ਼ ਤੇ ਬਣਿਆ ਹੋਇਆ ਹੈ ਸਾਰਾ ਕੁਝ। ਸਾਰੇ ਬੋਰਡ ਇੱਕੋ ਡਿਜ਼ਾਈਨ ਦੇ, ਇੱਕੋ ਰੰਗ ਦੇ ਤੇ ਇੱਕੋ ਸ਼ੇਪ ਦੇ ਬਣੇ ਆ। ਸਾਹ ਜੀ, ਇਹ ਕਿੰਨੇ ਕੁ ਸਾਲ ਹੋ ਗਏ ਇਦਾਂ ਕੀਤੇ ਨੂੰ, ਜਿਵੇਂ ਆਹ ਡਿਜ਼ਾਈਨ ਇੱਕੋ ਹੈ ਸਾਰਾ?
ਡਿਜ਼ਾਈਨ ਹੋ ਗਏ ਜੀ 4 ਸਾਲ ਹੋ ਗਏ।
4 ਸਾਲ ਹੋ ਗਏ। ਅੱਛਾ, ਪਹਿਲਾਂ ਸਾਰੇ ਅਲੱਗ-ਅਲੱਗ ਡਿਜ਼ਾਈਨ ਦੀਆਂ ਸੀ। ਅੱਛਾ, ਜਿਵੇਂ Amritsar ਹਰਮੰਦਰ ਸਾਹਿਬ ਕੋਲ ਹੈਗੀਆਂ ਉੱਦਾਂ ਹੀ ਹੈ ਨਾ? ਤੇ ਇੱਥੋਂ ਗੁਰਦੁਆਰਾ ਸਾਹਿਬ ਕਿੰਨੀ ਦੂਰ ਨੇ ਅੱਗੇ?
Gurdwara ਨੇੜੇ ਹੀ ਹੈ ਬਸ।
ਨੇੜੇ ਹੀ ਹੈ। ਇਹਦਾ ਖਰਚਾ ਕਿੰਨਾ ਕੀਤਾ ਜੀ ਅੱਜ ਜਿਵੇਂ?
ਖਰਚਾ ਸਾਰਾ ਗੌਰਮੈਂਟ ਦਾ ਹੀ ਹੈ।
ਸਾਰਾ ਗਵਰਨਮੈਂਟ ਨੇ ਕੀਤਾ ਆਪਣੇ ਤਰੀਕੇ ਨਾਲ। ਠੀਕ ਹੈ ਜੀ, ਠੀਕ ਹੈ, ਸ਼ੁਕਰੀਆ ਜੀ, ਸ਼ੁਕਰੀਆ। ਲੋ ਮਿੱਤਰੋ, ਤੁਹਾਨੂੰ ਸਾਰੀ ਗੱਲ ਸਮਝ ਆ ਗਈ ਹੋਣੀ ਹੈ। ਇਹ ਜੋ ਦੁਕਾਨਾਂ ਬਣਾਉਣ ਦਾ ਖਰਚਾ ਹੈ, ਜੋ ਵੀ ਇਹਦੀ ਕੋਸਟ ਪਈ ਹੈ, ਉਹ ਪੰਜਾਬ ਗੌਰਮੈਂਟ ਨੇ ਕੀਤੀ ਹੈ, ਨਾ ਕਿ ਕਿਸੇ ਨੇ ਪਰਸਨਲ ਕੀਤੀ ਹੈ। ਇਹਨੂੰ ਅੱਛਾ ਬਣਾਉਣ ਲਈ, ਇੱਕ ਜਿਹਾ ਬਣਾਉਣ ਲਈ ਉਹਨਾਂ ਨੇ ਇਹ ਉਪਰਾਲਾ ਕੀਤਾ ਹੈ ਔਰ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ। ਦੇਖੋ, ਦੁਕਾਨਾਂ ਉਹੀ ਨੇ, ਜਿਹੜੇ ਬਾਹਰ ਦੇ ਬੋਰਡ ਨੇ ਇਹਨਾਂ ਦੇ, ਉਹ ਸਾਰੇ ਚੇਂਜ ਕਰ ਦਿੱਤੇ ਗਏ ਹਨ, ਇੱਕ ਸ਼ੇਪ ਦੇ ਬਣਾਏ ਗਏ ਹਨ। ਦੇਖੋ, ਸਾਹਮਣੇ ਗੁਰਦੁਆਰਾ ਸਾਹਿਬ ਆ ਗਏ ਹਨ। ਸਮਝ ਲਓ ਕਿ ਅਸੀਂ ਪਹੁੰਚੇ ਕਿ ਪਹੁੰਚੇ। ਮੇਨ ਰੋਡ ਤੋਂ ਜੇ ਤੁਸੀਂ ਬੱਸ ਦੇ ਰਾਹੀਂ ਆਓਗੇ ਤੇ ਤੁਹਾਨੂੰ 300 ਤੋਂ 400 ਮੀਟਰ ਚੱਲਣਾ ਪਊਗਾ, ਤਾਂ ਗੁਰਦੁਆਰਾ ਸਾਹਿਬ ਪਹੁੰਚੋਗੇ। ਸੰਗਤੋ, ਪਹੁੰਚ ਗਏ ਅਸੀਂ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਜਿਹਨੂੰ ਕਿ Chamkaur sahib ਵੀ ਕਿਹਾ ਜਾਂਦਾ ਹੈ। ਇਹ ਜ਼ਿਲ੍ਹਾ ਰੂਪਨਗਰ, ਜਿਹਨੂੰ ਰੋਪੜ ਵੀ ਕਹਿ ਦਿੰਦੇ ਹਨ। ਤੇ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਤੁਸੀਂ ਦੇਖ ਲਓ, ਆਹ ਪਾਰਕਿੰਗ ਹੈ ਬਾਹਰ ਹੀ ਬਣੀ ਹੋਈ ਚਾਰੇ ਪਾਸੇ। ਉਹ ਪਿੱਛੇ ਦੀ ਅਸੀਂ ਆਏ ਹਾਂ ਕਰੀਬ ਕਰੀਬ 300 ਤੋਂ 400 ਮੀਟਰ। ਤੇ ਹੁਣ ਚੱਲਦਾ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਅੱਜ ਕੱਲ੍ਹ ਦੇਖੋ, ਸਾਰੇ ਗੁਰਦੁਆਰਿਆਂ 'ਚ ਆਹ 35 ਅੱਖਰ ਗੁਰਮੁਖੀ ਦੇ ਜ਼ਰੂਰ ਲਿਖੇ ਹੁੰਦੇ ਹਨ। ਉੱਧਰਲੇ ਪਾਸੇ ਮੁਹਾਰਨੀ ਵੀ ਲਿਖੀ ਹੋਈ ਆ, ਦੇਖੋ। ਇਹ ਮੈਂ ਕਈ ਗੁਰਦੁਆਰਿਆਂ 'ਚ ਦੇਖੀ ਆ। ਹੁਣ ਕਰਦੇ ਹਾਂ ਅੰਦਰ ਦੇ ਦਰਸ਼ਨ।
ਇੱਧਰ ਜੋੜਾ ਘਰ ਹੈ, ਇੱਧਰ ਜੋੜਾ ਲਾਨਾ ਹਾਂ। ਕੋਈ ਸਕੂਲ ਦਾ ਗਰੁੱਪ ਆਇਆ ਮਿੱਤਰੋ, ਦੇਖੋ ਸਕੂਲਾਂ ਦੇ ਗਰੁੱਪ ਇਸ ਟਾਈਮ ਆ ਰਹੇ ਹਨ। ਮਿੱਤਰੋ, ਜੋੜੇ ਰੱਖ ਰਹੇ ਹਾਂ ਜੋੜਾ ਘਰ ਦੇ ਵਿੱਚ। ਆਹ ਦੇਖੋ ਜੀ ਜੋੜਾ ਘਰ Gurdwara ਸਾਹਿਬ ਦਾ। ਜੋੜੇ ਦਾ ਨੰਬਰ ਮਿਲਿਆ 13 ਬਾਬੇ ਨਾਨਕ ਦਾ। ਰੌਣਕਾਂ ਲੱਗ ਗਈਆਂ Gurdwara ਸਾਹਿਬ ਦੇ ਅੰਦਰ। ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ। ਇਹ ਦਰਸ਼ਨ ਕਰੋ ਜੀ Gurdwara ਸਾਹਿਬ ਦੇ। ਉੱਪਰ ਸਾਰਿਆਂ ਨਾਲੋਂ ਉੱਪਰ ਲਿਖਿਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ।
ਹਰਿ ਅੰਮ੍ਰਿਤ ਬਾਣੀ ਰਾਮ, ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ, ਜਿਨ ਕੋ ਕਰਮ ਲਿਖੀ।
ਜਿੰਨੀ ਹੋ ਸਕੇ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਇੱਧਰ ਮਿੱਤਰੋ ਕੜਾਹ ਪ੍ਰਸ਼ਾਦ ਲਈ ਪਰਚੀਆਂ ਮਿਲਦੀਆਂ ਹਨ, ਇੱਥੋਂ ਤੁਸੀਂ ਕੜਾਹ ਪ੍ਰਸ਼ਾਦ ਦੀ ਰਸੀਦ ਲੈ ਕੇ ਕੜਾਹ ਪ੍ਰਸ਼ਾਦ ਲੈ ਸਕਦੇ ਹੋ। ਦਰਸ਼ਨ ਕਰੋ ਜੀ Gurdwara ਸਾਹਿਬ ਦੇ, Darbar sahib ਵੱਲ ਜਾਣ ਵਾਲੇ ਰਸਤੇ ਦੇ। ਇੱਧਰ ਕਾਰ ਸੇਵਾ ਚੱਲ ਰਹੀ ਹੈ। ਆਹ ਲਓ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਗੇਟ ਤੇ ਲਿਖਿਆ ਹੋਇਆ ਹੈ। ਆ ਪੂਰਾ ਬਾਹਰਲਾ ਵਿਊ ਦੇਖ ਲਓ ਤੁਸੀਂ, ਜਿਹੜਾ Gurdwara ਸਾਹਿਬ ਦੀ ਐਂਟਰੀ ਹੈ, ਇਹ ਐਂਟਰੀ ਦਾ ਵਿਊ ਹੈ। ਉਹ ਪਰਲੇ ਪਾਸੇ ਦੁਕਾਨਾਂ ਬਣੀਆਂ ਹੋਈਆਂ ਨੇ, ਦੇਖੋ ਇੱਕੋ ਡਿਜ਼ਾਈਨ ਦੀਆਂ ਸਾਰੀਆਂ, ਤੁਹਾਨੂੰ ਦਿਖਾਨਾ ਮੈਂ ਸਾਰੀਆਂ। ਸੰਗਤੋ, ਅੱਜ ਦਾ ਫਰਮਾਨ ਪੜ੍ਹ ਲਓ ਤੁਸੀਂ ਸਕਰੀਨਸ਼ਾਟ ਲੈ ਕੇ। ਤੇ ਹੁਣ ਚੱਲਦੇ ਹਾਂ Gurdwara ਸਾਹਿਬ ਦੇ ਅੰਦਰ। ਮਿੱਤਰੋ, ਅੰਦਰ ਮੈਂ ਕੋਈ ਗੱਲ ਨਹੀਂ ਕਰਾਂਗਾ, ਇਸ ਕਰਕੇ ਇੱਥੋਂ Gurdwara ਸਾਹਿਬ ਦੇ ਬਾਹਰੋਂ ਹੀ ਗੱਲਬਾਤ ਕਰ ਲੈਂਦੇ ਹਾਂ। ਹੁਣ ਅੰਦਰੋਂ ਖਾਲੀ ਤੁਹਾਨੂੰ Gurdwara ਸਾਹਿਬ Darbar sahib ਦੀ ਵੀਡੀਓ ਦਿਖਾਵਾਂਗਾ।
ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ। ਨਾਨਕ, ਨਾਨਕ ਲਾਲ ਲਾਲ ਹੈ। ਨਾਨਕ ਸੋਹਣਾ। ਸ਼ਲੋਕ। ਪਵਨ ਗੁਰੂ ਪਾਣੀ ਮਾਤਾ ਧਰਤ ਮਹਤ, ਦੂਸਰਾ ਵੰਤਾ ਦਾਇਆ। ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਕਰਮੀ ਕਰਮੀ ਆਪ ਆਪਣੇ, ਕਰਮੀ ਆਪੋ ਆਪਣੇ ਕਿਤ ਰਹਿ ਜਿਨੇ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਕੜਾਹ ਪ੍ਰਸ਼ਾਦ ਦੀ ਲਾਈਨ 'ਚ ਲੱਗੇ ਹਾਂ, ਕੜਾਹ ਪ੍ਰਸ਼ਾਦ ਲੈ ਕੇ ਚੱਲਦਾ ਹਾਂ ਇੱਥੋਂ। ਸੰਗਤੋ, ਕੜਾਹ ਪ੍ਰਸ਼ਾਦ ਲੈ ਲਿਆ, Darbar sahib ਤੋਂ ਬਾਹਰ ਨਿਕਲ ਗਿਆ ਮਿੱਤਰੋ। ਆਹ ਦੇਖੋ, ਖੱਬੇ ਸੱਜੇ ਪੂਰਾ ਮਹੱਲਾ ਹੈ, ਸ਼ਹਿਰ ਦੇ ਵਿੱਚੋਂ ਵਿੱਚ Gurdwara ਸਾਹਿਬ ਹਨ। ਆਹ ਸਾਰਾ ਵਿਊ ਦੇਖੋ ਬਾਹਰਲਾ ਤੁਸੀਂ Darbar sahib ਤੋਂ ਬਾਹਰ ਨਿਕਲ ਕੇ। ਨਿਸ਼ਾਨ ਸਾਹਿਬ ਵੱਲ ਚੱਲੇ ਹਾਂ, ਨਿਸ਼ਾਨ ਸਾਹਿਬ ਤੇ ਮੱਥਾ ਟੇਕਣ। ਕਾਫੀ ਉੱਚਾ ਨਿਸ਼ਾਨ ਸਾਹਿਬ ਹੈ, ਬਹੁਤ ਵਧੀਆ ਬਣਿਆ, ਆਸ-ਪਾਸ ਮਾਰਬਲ ਲੱਗਾ ਹੈ ਪੂਰਾ। ਗੁਰਦੁਆਰਾ Chamkaur sahib ਜੀ ਦੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਸੰਗਤੋ, Gurdwara ਸਾਹਿਬ ਦਾ ਬਾਹਰਲਾ ਵਿਊ ਸਾਰਾ ਇੱਕ ਵਾਰੀ ਦੇਖ ਲਓ। ਪੂਰਾ ਕੈਮਰਾ ਮੈਂ ਚਾਰੇ ਪਾਸੇ ਘੁਮਾ ਦਿੰਦਾ ਤਾਂ ਕਿ ਤੁਹਾਨੂੰ ਸਾਰਾ ਪਤਾ ਲੱਗ ਜੇ ਕਿੱਥੇ ਕੀ ਹੈ। ਉਧਰਲੇ ਪਾਸੇ ਮੇਨ ਗੇਟ ਹੈ, ਇਧਰੋਂ ਤੁਸੀਂ ਕੜਾਹ ਪ੍ਰਸ਼ਾਦ ਲੈ ਸਕਦੇ ਹੋ। ਉਧਰਲੇ ਪਾਸੇ ਜਾਣਾ ਤੇ Langar ਹਾਲ ਹੈ, ਤੇ ਉਹ ਪਰੇ ਇੱਕ ਹਾਲ ਵੀ, ਦੀਵਾਨ ਹਾਲ ਵੀ ਬਣਿਆ ਹੋਇਆ ਉਸ ਸਾਈਡ। ਇਹ ਸਾਰਾ ਬਾਹਰਲਾ ਵਿਊ ਹੈ ਜੀ Gurdwara ਸਾਹਿਬ ਦਾ। ਵੀਰੋ, ਸਾਰਾ ਇਤਿਹਾਸ ਪੜ੍ਹ ਕੇ ਤੁਹਾਨੂੰ ਮੈਂ ਦੱਸਦਾ Gurdwara ਸਾਹਿਬ ਦਾ ਵਧੀਆ ਤਰੀਕੇ ਨਾਲ, ਜਿੰਨਾ ਹੋ ਸਕਿਆ ਦੱਸਾਂਗਾ, ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਆਪ ਵੀ ਪੜ੍ਹ ਸਕਦੇ ਹੋ। ਇੱਧਰ ਬੋਰਡ ਲੱਗਾ ਹੈ ਬੌਲੀ ਸਾਹਿਬ ਦਾ। ਚਲਦੇ ਹਾਂ ਬੌਲੀ ਸਾਹਿਬ ਤੇ, ਉੱਥੇ ਤਾਂ ਜਲ ਛਕਦੇ ਹਾਂ। ਸੰਗਤੋ, ਇੱਥੇ ਥੱਲੇ ਬੌਲੀ ਸਾਹਿਬ ਹਨ, ਬਿਲਕੁਲ ਥੱਲੇ ਜਾ ਕੇ ਕਾਫੀ ਪੌੜੀਆਂ ਹਨ, ਕਈ ਪੌੜੀਆਂ ਉਤਰ ਕੇ ਆਪਾਂ ਬੌਲੀ ਸਾਹਿਬ ਵੱਲ ਪਹੁੰਚਦੇ ਹਾਂ। ਉੱਥੇ ਲਿਖਿਆ ਹੈ, ਇਸ ਪੁਰਾਤਨ ਬੌਲੀ ਦੀ ਉਸਾਰੀ ਸਨ 1831 ਈਸਵੀ ਵਿੱਚ ਸਰਦਾਰ ਹਰਦਿਆਲ ਸਿੰਘ ਬੇਲੇ ਵਾਲਿਆਂ ਵੱਲੋਂ ਕਰਵਾਈ ਗਈ ਸੀ। ਕਾਫੀ ਥੱਲੇ ਆ ਮਿੱਤਰੋ, ਮੇਰੇ ਖਿਆਲ ਨਾਲ 84 ਪੌੜੀਆਂ ਨੇ। ਸੰਗਤੋ, ਬਹੁਤ ਥੱਲੇ, ਕਾਫੀ ਥੱਲੇ ਆ, ਕਾਫੀ ਹਨੇਰਾ ਵੀ ਹੈ ਥੱਲੇ। ਥੱਲੇ ਮੇਰੇ ਖਿਆਲ ਨਾਲ ਫਲੈਸ਼ ਔਨ ਕਰਨੀ ਪੈਣੀ ਤਾਂ ਵੀਡੀਓ ਬਣੇਗੀ ਚੰਗੀ ਤਰ੍ਹਾਂ। ਆਹ ਦੇਖੋ ਕਿੰਨੀ ਥੱਲੇ ਆ ਗਿਆ ਮੈਂ, ਬਿਲਕੁਲ ਥੱਲੇ ਆ ਗਿਆ ਮੈਂ।
ਆਹ ਦਰਸ਼ਨ ਕਰੋ ਜੀ ਬਾਉਲੀ ਸਾਹਿਬ ਦੇ। ਆਹ ਉੱਪਰੋਂ ਵੀ ਦੇਖੋ ਪੂਰਾ, ਕਾਫੀ ਉੱਚਾ, ਬਿਲਕੁਲ ਮੇਰੇ ਖਿਆਲ ਨਾਲ 50 ਫੁੱਟ ਤੋਂ ਉੱਪਰ ਹੋਣਾ ਜੀ। ਤੇ ਆਹ ਥੱਲੇ ਦੇਖੋ ਬਾਉਲੀ ਸਾਹਿਬ ਬਣੇ ਹੋਏ ਹਨ। ਸੰਗਤੋ, ਆਹ ਰੱਸੀ ਬੰਨ੍ਹੀ ਹੈ ਤੇ ਇਹਦੇ ਨਾਲ ਇੱਕ ਬੰਨ੍ਹੀ ਹੈ ਬਾਲਟੀ, ਜਿਹਦੇ ਰਾਹੀਂ ਜਲ ਕੱਢਣਾ ਪੈਂਦਾ ਹੈ ਬਾਹਰ। ਮੈਂ ਹੁਣ ਇੱਕ ਹੱਥ 'ਚ ਕੈਮਰਾ ਹੈ, ਮੈਂ ਕੱਢਦਾ ਹਾਂ ਜਲ ਬਾਹਰ ਤੇ ਫਿਰ ਤੁਹਾਨੂੰ ਦਰਸ਼ਨ ਕਰਾਂਦਾ। ਆਹ ਦੇਖ ਲਓ ਕਿੰਨੀ ਉੱਪਰੋਂ ਆਏ ਆਪਾਂ। ਉਹ ਮੇਰੇ ਖਿਆਲ ਨਾਲ 84 ਪੌੜੀਆਂ ਮੈਂ ਗਿਣਦਾ ਹਾਂ ਜਾਣ ਲੱਗਿਆ। ਬਾਉਲੀ ਸਾਹਿਬ ਵੀ ਕਾਫੀ ਡੂੰਘੇ ਹਨ। ਬਾਉਲੀ ਸਾਹਿਬ ਦਾ ਜਲ ਰੱਸੀ ਰਾਹੀਂ ਖਿੱਚ ਕੇ ਬਾਲਟੀ ਬਾਹਰ ਕੱਢ ਲਈ ਹੈ ਮੈਂ। ਇੱਥੇ ਰੱਖਦਾ ਹਾਂ ਪੈਰ ਤੇ ਜਲ ਲਾਉਂਦੇ ਹਾਂ ਮੱਥੇ ਨੂੰ। ਮਿੱਤਰੋ, ਇਹ ਬਾਲਟੀ ਹੈ ਦੇਖੋ, ਇੱਥੋਂ ਖਿੱਚਣੀ ਪੈਂਦੀ ਹੈ ਪੂਰੀ ਚੰਗੀ ਤਰ੍ਹਾਂ, ਤਾਂ ਜਾ ਕੇ ਤੁਸੀਂ ਜਲ ਲੈ ਸਕਦੇ ਹੋ। ਇਹਨੂੰ ਵਾਪਸ ਦੇਣਾ ਛੱਡ। ਇਹ ਬਾਲਟੀ ਛੱਡਤੀ ਜੀ ਮੈਂ ਪਾਣੀ 'ਚ ਵਾਪਸ। ਹੁਣ ਚੱਲਦਾ ਉੱਪਰ, ਪੌੜੀਆਂ ਗਿਣ ਕੇ ਤੁਹਾਨੂੰ ਦੱਸਾਂਗਾ ਮੈਂ ਵਾਪਸੀ ਤੇ ਕਿੰਨੀਆਂ ਨੇ। ਕਾਫੀ ਉੱਪਰ ਹੈ ਮਿੱਤਰੋ, 30, 31 ਪੌੜੀਆਂ ਹਲੇ ਮੈਂ ਚੜ੍ਹਿਆ। ਸੰਗਤੋ, ਥੱਲੇ ਬਾਉਲੀ ਸਾਹਿਬ ਦਰਸ਼ਨ ਕਰਕੇ ਆਇਆ। ਇਹ 53 ਪੌੜੀਆਂ ਥੱਲੇ ਹੈ ਜੀ। ਇੱਧਰ ਨਿਸ਼ਾਨ ਸਾਹਿਬ ਹਨ ਤੇ ਇੱਧਰ ਬਾਉਲੀ ਸਾਹਿਬ ਹਨ। ਕਾਫੀ ਥੱਲੇ ਬਣਿਆ, ਕਾਫੀ ਡੂੰਘਾ। ਸਾਹ ਚੜ੍ਹ ਗਿਆ। ਕੋਸ਼ਿਸ਼ ਕਰੀ ਦੀ ਤੁਹਾਨੂੰ ਹਰ ਚੀਜ਼ ਦਿਖਾਈਏ। ਗੁਰਦੁਆਰਾ ਸਾਹਿਬ 'ਚ ਜੋ ਜੋ ਹੈ ਸਾਰਾ ਕੁਝ ਦਿਖਾ ਦਈਏ ਤੁਹਾਨੂੰ। ਸੰਗਤੋ, ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ੍ਰੀ Chamkaur sahib, ਰੂਪਨਗਰ। ਸੰਖੇਪ ਇਤਿਹਾਸ ਲਿਖਾ ਹੈ, ਤੁਹਾਨੂੰ ਮੈਂ ਪੜ੍ਹ ਕੇ ਦੱਸ ਦਿੰਦਾ, ਬਾਕੀ ਤੁਸੀਂ ਸਕਰੀਨਸ਼ਾਟ ਲੈ ਲਿਓ, ਬਾਅਦ 'ਚੋਂ ਆਪ ਵੀ ਪੜ੍ਹ ਸਕਦੇ ਹੋ। ਸੰਗਤੋ, ਇਤਿਹਾਸ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ ਛੋਟੇ ਅੱਖਰਾਂ 'ਚ। ਇਹ ਸਥਾਨ ਮੈਦਾਨੇ ਜੰਗ ਦੀ ਯਾਦਗਾਰ ਅਤੇ ਸ਼ਹੀਦ ਹੋਏ ਸਾਹਿਬਜ਼ਾਦਿਆਂ, ਤਿੰਨ ਪਿਆਰਿਆਂ ਤੇ ਲਗਭਗ 40 ਸਿੰਘਾਂ ਦਾ ਅੰਗੀਠਾ ਹੈ। 1704 ਈਸਵੀ ਨੂੰ ਸ੍ਰੀ Guru gobind singh ji ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਤਿਆਗ ਕੇ ਸਿੰਘਾਂ ਸਮੇਤ 7 ਪੋਹ ਨੂੰ ਸ੍ਰੀ Chamkaur sahib ਪਹੁੰਚੇ। 8 ਪੋਹ ਨੂੰ ਮੈਦਾਨੇ ਜੰਗ ਵਿੱਚ ਔਰੰਗਜ਼ੇਬ ਦੀ ਭੇਜੀ 10 ਲੱਖ ਮੁਗਲ ਫੌਜਾਂ ਅਤੇ 22 ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਨਾਲ ਜੰਗਾਂ ਹੋਈਆਂ। ਗੋਲੀ ਬਾਰੂਦ ਖਤਮ ਹੋਣ ਤੋਂ ਉਪਰੰਤ ਸਿੰਘ ਆਪਣੀਆਂ ਲਿਸ਼ਕਦੀਆਂ ਤੇਗਾਂ ਲੈ ਕੇ ਕੱਚੀ ਗੜ੍ਹੀ ਤੋਂ ਬਾਹਰ ਆ ਗਏ ਅਤੇ ਵੈਰੀਆਂ ਦੀਆਂ ਫੌਜਾਂ ਉੱਤੇ ਭੁੱਖੇ ਸ਼ੇਰ ਵਾਂਗੂ ਪੈ ਕੇ ਆਹੁ ਲਾਉਂਦੇ ਰਹੇ। ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ ਲਗਭਗ 40 ਸਿੰਘ ਲੱਖਾਂ ਵੈਰੀਆਂ ਨਾਲ ਜੂਝਦਿਆਂ ਆਪ ਸ਼ਹਾਦਤ ਪ੍ਰਾਪਤ ਕਰ ਗਏ। ਇੱਥੇ ਸ਼ਹੀਦ ਹੋਏ ਦੋਵੇਂ ਸਾਹਿਬਜ਼ਾਦੇ, ਤਿੰਨ ਪਿਆਰਿਆਂ ਅਤੇ ਲਗਭਗ 40 ਸਿੰਘਾਂ ਦੇ ਸਰੀਰਾਂ ਦਾ ਸੰਸਕਾਰ ਬੀਬੀ ਸਰਨ ਕੌਰ ਜੀ ਨੇ ਕੀਤਾ ਸੀ। ਇਸ ਸਥਾਨ ਤੇ ਹਰ ਸਾਲ 6, 7 ਅਤੇ 8 ਪੋਹ ਨੂੰ ਇਸ ਜੰਗ ਵਿੱਚ ਸ਼ਹੀਦ ਹੋਏ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਦੀਵਾਨ ਸਜਦੇ ਹਨ।
ਸ੍ਰੀ Chamkaur sahib ਦੀ ਰਣ ਭੂਮੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦੇ ਨਾਲ ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮਿੱਤਰੋ, ਤੁਹਾਨੂੰ ਇਤਿਹਾਸ ਜਿੰਨਾ ਪੜ੍ਹ ਸਕਿਆ ਮੈਂ ਪੜ੍ਹ ਕੇ ਦੱਸ ਦਿੱਤਾ ਹੈ, ਬਾਕੀ ਕਾਫੀ ਲੰਬਾ ਇਤਿਹਾਸ ਹੈ, ਤੁਸੀਂ ਆਪ ਵੀ ਪੜ੍ਹ ਸਕਦੇ ਹੋ। ਇੱਥੇ ਤਿੰਨ ਭਾਸ਼ਾਵਾਂ ਵਿੱਚ ਲਿਖਿਆ, ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ। ਸੰਗਤੋ, ਚੱਲਿਆ ਹਾਂ Langar ਹਾਲ ਵੱਲ, ਭੁੱਖ ਲੱਗੀ ਕਾਫੀ ਜ਼ੋਰਦਾਰ, ਤੇ ਹੁਣ Langar ਕਰਦਾ ਹਾਂ, ਫਿਰ ਤੁਹਾਨੂੰ ਅੱਗੇ Langar ਤੋਂ ਬਾਅਦ ਜਿੰਨੀ ਹੋ ਸਕੇ ਸਾਰੀ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਦਿਖਾਵਾਂਗਾ। ਉਹ ਸਾਹਮਣੇ Langar ਹਾਲ ਹੈ ਉੱਧਰਲੀ ਸਾਈਡ, ਤੇ ਉੱਧਰ ਚੱਲਿਆ ਹਾਂ, ਤੇ ਚਾਹ ਹੋਈ ਤੇ ਚਾਹ ਜ਼ਰੂਰ ਪੀਵਾਂਗਾ, ਉਹ ਤੁਹਾਨੂੰ ਪਤਾ ਹੀ ਹੈ ਮੇਰੀ ਆਦਤ ਦਾ। ਦਰਸ਼ਨ ਕਰੋ ਜੀ Langar ਹਾਲ ਦੇ, ਇੱਥੇ ਲਿਖਿਆ ਸ਼ਹੀਦ ਬਾਬਾ Sangat ਸਿੰਘ ਜੀ Langar ਹਾਲ। ਆ ਚਾਰੇ ਪਾਸੇ ਦੇਖੋ, ਇੱਥੇ ਸਫਾਈਆਂ ਚੱਲ ਰਹੀਆਂ ਹਨ। ਇੱਥੋਂ ਬਰਤਨ ਲੈਂਦਾ ਹਾਂ, ਫਿਰ ਅੰਦਰ ਚੱਲਦਾ ਹਾਂ। ਇੱਕ ਪਲੇਟ, ਇੱਕ ਗਲਾਸ ਤੇ ਇੱਕ ਕੌਲਾ, ਤੇ ਨਾਲ ਲੈਣੇ ਹਨ ਦੋ ਚਮਚੇ। ਤੇ ਹੁਣ ਚੱਲਣਾ ਅੰਦਰ। ਸੰਗਤੋ, Langar ਹਾਲ ਵੱਲ ਚੱਲ ਪਿਆ। ਇਹ ਸੰਗਤਾਂ ਬੈਠੀਆਂ ਦੇਖੋ, ਇਹ Langar ਹਾਲ ਹੈ Gurdwara ਸਾਹਿਬ ਦਾ। ਇੱਥੇ ਫੋਟੋ ਲੱਗੀ ਮਿੱਤਰੋ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ। ਆਹ ਚਾਰੇ ਪਾਸੇ ਜਿਹੜੇ ਚਮਕੌਰ ਦੀ ਗੜ੍ਹੀ ਦਾ ਯੁੱਧ ਹੋਇਆ ਸੀ, ਉਹਦੀਆਂ ਵੱਡੀਆਂ ਵੱਡੀਆਂ ਤਸਵੀਰਾਂ ਲੱਗੀਆਂ। ਹੁਣ ਕਰਦਾ Langar, ਫਿਰ ਚੱਲਦੇ ਹਾਂ ਬਾਹਰ, ਫਿਰ ਤੁਹਾਨੂੰ ਬਾਕੀ ਸਾਰਾ ਦਿਖਾਉਂਦਾ। ਮਿੱਤਰੋ, Langar ਆ ਗਿਆ ਹੈ, ਪ੍ਰਸ਼ਾਦੇ ਹਨ, ਦਾਲ ਹੈ, ਬਾਕੀ ਕੁਛ ਆਂਦਾ ਹੈ ਤੇ ਹੋਰ ਤੁਹਾਨੂੰ ਦੱਸਦਾ। ਜੂਠੇ ਭਾਂਡੇ ਉੱਥੇ ਦੇਣਾ, ਫਿਰ ਪੀਵਾਂਗਾ ਚਾਹ। ਦੇਖੋ ਮਿੱਤਰੋ, ਗੁਰਦੁਆਰੇ ਦੇ ਦਰਬਾਰ ਹਰ ਧਰਮ ਲਈ ਖੁੱਲ੍ਹੇ ਹਨ। ਆਹ ਕੋਈ ਸਾਡਾ ਮੁਸਲਮਾਨ ਭਾਈ ਦੇਖੋ ਵੀਰ ਦਰਸ਼ਨ ਕਰਨ ਆਇਆ ਹੈ। ਤੇ ਇਹ ਦਰਸ਼ਨ ਕਰੋ ਸਾਰੇ Gurdwara ਸਾਹਿਬ ਦੇ ਬਾਹਰੋਂ। Gurdwara ਸਾਹਿਬ ਦੀ ਪਾਰਕਿੰਗ ਹੈ ਜੀ, ਖੁੱਲ੍ਹੀ ਡੁੱਲੀ ਪਾਰਕਿੰਗ ਹੈ। ਦੇਖੋ, ਇੱਕ ਬਾਹਰ ਵੀ ਸੀ ਛੋਟੀ ਜਿਹੀ ਪਾਰਕਿੰਗ ਤੇ ਇੱਥੇ ਵੀ ਹੈਗੀ ਵੱਡੀ ਪਾਰਕਿੰਗ। ਬੱਸਾਂ ਵਗੈਰਾ ਇੱਥੇ ਖੜ੍ਹਦੀਆਂ ਨੇ। ਮਿੱਤਰੋ, ਸੰਗਤਾਂ ਆਈਆਂ ਹੋਈਆਂ ਨੇ ਬੱਸਾਂ ਭਰ ਭਰ ਕੇ। ਦੇਖੋ, ਉਹ ਸਕੂਲ ਦੇ ਬੱਚੇ ਵੀ ਆਏ ਨੇ ਉੱਧਰ ਦੂਰ, ਦੇਖੋ ਸਾਰੇ ਤੁਹਾਨੂੰ ਦਿਖਣਗੇ। ਕਈ ਸਕੂਲਾਂ ਤੋਂ ਬੱਚੇ ਆਏ ਹੋਏ ਨੇ ਇੱਥੇ। ਰਾਤ ਬਰਾਤ ਹੋ ਜਾਏ ਇੱਥੇ ਤੁਸੀਂ ਰਹਿ ਸਕਦੇ ਹੋ। ਆਹ ਕਮਰੇ ਬਣੇ ਨੇ ਇੱਧਰਲੇ ਪਾਸੇ। ਮਿੱਤਰੋ, ਬਣਿਆ ਸ਼ਹੀਦ ਬਾਬਾ Sangat ਸਿੰਘ ਦੀਵਾਨ ਹਾਲ। ਜਦੋਂ ਗੁਰਪੁਰਬ ਵਗੈਰਾ ਹੁੰਦੇ ਹੋਣਗੇ, ਇੱਥੇ ਦੀਵਾਨ ਸਜਦੇ ਹੋਣਗੇ। ਫਿਲਹਾਲ ਤਾਂ ਗੱਡੀਆਂ ਖੜ੍ਹੀਆਂ ਹਨ। ਉਹ ਸਾਹਮਣੇ ਸਟੇਜ ਲੱਗੀ ਆ, ਉੱਥੇ ਸ਼ਬਦ ਕੀਰਤਨ ਉੱਥੋਂ ਚੱਲਦਾ ਹੋਏਗਾ ਤੇ ਬਾਬਾ ਜੀ ਦੀ ਸਵਾਰੀ ਉੱਥੇ ਹੀ ਰੱਖਦੇ ਹੋਣਗੇ। ਮਿੱਤਰੋ, ਇਹ Gurdwara ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਉਹ ਪਰੇ ਗੁਰਦੁਆਰਾ ਗੜ੍ਹੀ ਸਾਹਿਬ ਹਨ, ਹੁਣ ਉੱਥੇ ਜਾਂਦਾ ਹਾਂ। ਇਹ ਦੋਨਾਂ ਗੁਰਦੁਆਰਿਆਂ ਦਾ ਇਤਿਹਾਸ ਸਾਂਝਾ ਹੀ ਹੈ। ਚਮਕੌਰ ਦੀ ਗੜ੍ਹੀ ਦੇ ਨਾਮ ਤੋਂ ਪਿਆ ਹੋਣਾ ਗੁਰਦੁਆਰਾ ਗੜ੍ਹੀ ਸਾਹਿਬ। ਤੇ ਹੁਣ ਇੱਥੋਂ ਲੈਂਦਾ ਹਾਂ ਜੋੜੇ ਤੇ ਫਿਰ ਚੱਲਦੇ ਹਾਂ ਗੁਰਦੁਆਰਾ ਗੜ੍ਹੀ ਸਾਹਿਬ। ਹੁਣ ਵਾਪਸੀ ਜਾਣ ਦਾ ਸਮਾਂ ਆ ਗਿਆ ਹੈ। ਉਮੀਦ ਰੱਖਾਂਗਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਦੀ ਹੈ, ਤਾਂ ਜੋ ਸੰਗਤਾਂ ਨੂੰ, ਜਿਹੜੇ ਮੇਰੇ ਮਿੱਤਰ, ਜਿਹੜੇ ਮੇਰੇ ਵੀਰ ਘਰ ਬੈਠੇ ਹਨ, ਜਿਹੜੇ ਮੇਰੇ ਬਜ਼ੁਰਗ ਮਾਤਾਵਾਂ ਭੈਣਾਂ ਘਰ ਬੈਠੀਆਂ ਹਨ, ਉਹਨਾਂ ਨੂੰ ਦਰਸ਼ਨ ਹੋ ਜਾਣ। ਹੁਣ ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।